ਵਿੱਚ ਗੋਲਡ ਆਇਆ ਹੈਮਰ ਥਰੋ ਦੇ ਵਿੱਚ। ਮੈਂ ਅਠਾਹਠ ਪੁਆਇੰਟ ਜ਼ੀਰੋ ਤਿੰਨ ਮੀਟਰ ਥਰੋ ਲਗਾਈ ਆ। ਇਹਦੀ ਪ੍ਰੈਪਰੇਸ਼ਨ ਮੈਂ ਲਗਭਗ ਇੱਕ ਸਾਲ ਤੋਂ ਕਰ ਰਿਹਾ ਸੀ ਤੇ ਇਹਦੀ ਸਟੇਟ ਨੂੰ ਵੀ ਮਤਲਬ ਦੋ ਤਿੰਨ ਮਹੀਨੇ ਵਧੀਆ ਸੀ, ਵਧੀਆ ਪ੍ਰੈਪਰੇਸ਼ਨ ਕੀਤੀ ਆ। ਮੇਰਾ ਨਾਮ ਪਰਮਵੀਰ ਸਿੰਘ ਹੈ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ, ਪਿੰਡ ਸੇਖਾ। ਤੇ ਇਹ ਨੇ ਮੇਰੇ ਕੋਚ ਸਾਹਿਬ ਗੁਰਮੀਤ ਸਿੰਘ ਤੇ ਇਹ ਮੇਰੇ ਮਦਰ ਨੇ ਸੁਰਿੰਦਰ ਕੌਰ। ਦੋਵਾਂ ਨੇ ਵਧੀਆ ਸਪੋਰਟ ਰਹੀ ਆ। ਇਹਨਾਂ ਦੀ ਸਪੋਰਟ ਕਰਕੇ ਹੀ ਮਤਲਬ ਅੱਜ ਕਹਿ ਸਕਦੇ ਹਾਂ ਕਿ ਇੱਕ ਵ- ਵੱਡਾ ਕਦਮ ਹਾਸਿਲ ਹੋਇਆ। ਵਧੀਆ ਲੱਗ ਰਿਹਾ ਭਾਈ। ਫੈਮਿਲੀ ਨੇ ਪੂਰੀ ਸਪੋਰਟ ਕੀਤੀ ਆ, ਕਦੀ ਨਹੀਂ ਰੋਕਿਆ ਕਿਸੇ ਗੱਲ ਤੋਂ। ਇਹਨਾਂ ਦੀ ਸਪੋਰਟ ਨਾਲ ਹੀ ਤੁਰੇ ਜਾਈਦਾ। ਅੱਗੇ ਹੁਣ ਜੀ ਇਹ ਦੋ ਹਜ਼ਾਰ ਪੱਚੀ ਦੀ ਅਜੇ ਕੈਲੰਡਰ ਆਊਗਾ, ਫਿਰ ਆਪਾਂ ਉਸ ਹਿਸਾਬ ਨਾਲ ਭਾਈ ਨਾਲ ਗੱਲ ਕਰਕੇ ਜੋ ਜਿੱਦਾਂ ਕੋਚ ਸਾਹਿਬ ਸਾਨੂੰ ਕਹਿਣਗੇ ਉੱਦਾਂ ਆਪਾਂ ਕਰਨ ਕਰਾਂਗੇ ਤਿਆਰੀ, ਮਤਲਬ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਸੰਦੇਸ਼ ਇਹੀ ਹੈ ਕਿ ਥੋੜ੍ਹੇ ਚੰਗੇ ਸਰਕਲ 'ਚ ਬੈਠੋ, ਚੰਗੇ ਬੰਦਿਆਂ ਨਾਲ ਬੈਠੋ, ਤੁਹਾਡੀ ਸੋਚ ਵਧੀਆ ਹੋਊਗੀ। ਕਿਉਂਕਿ ਜਿੱਦਾਂ ਦੇ ਆਪਾਂ ਸਰਕਲ 'ਚ ਬਹਿੰਦੇ ਹਾਂ, ਆਪਾਂ ਉੱਦਾਂ ਦੇ ਹੋ ਜਾਂਦੇ ਹਾਂ, ਭਾਵੇਂ ਅਸੀਂ ਉਹਨੂੰ ਚੰਗਾ ਸਮਝੀਏ ਭਾਵੇਂ ਮਾੜਾ ਸਮਝੀਏ। ਸੋ ਸੰਗਤ ਬਹੁਤ ਮੈਟਰ ਕਰਦੀ ਹੈ ਜੀ। ਇਹ ਤਾਂ ਜੀ ਕੋਚ ਸਾਹਿਬ ਨੇ ਕੀਤਾ ਸੀ, ਗੁਰਮੀਤ ਸਿੰਘ ਭਾਈ ਨੇ। ਉੱਦਾਂ ਮੈਂ ਪਹਿਲਾਂ ਤਾਂ ਇੱਦਾਂ ਹੀ ਗਰਾਊਂਡ ਜਾਂਦਾ ਹੁੰਦਾ ਸੀ ਆਪਣੇ ਇੱਥੇ ਗਵਰਨਮੈਂਟ ਕਾਲਜ, ਇੱਦਾਂ ਹੀ ਬਸ ਜਿੱਦਾਂ ਛੋਟੇ ਬੱਚੇ ਜਾਂਦੇ ਹੁੰਦੇ ਆ ਖੇਡਣ ਗੁ- ਮੱਲਣ। ਫਿਰ ਭਾਈ ਨੇ ਮੈਨੂੰ ਦੇਖਿਆ, ਇਹਨਾਂ ਨੇ ਦੇਖਿਆ ਕਿ ਇਹ ਬੰਦਾ ਕਰ ਸਕਦਾ ਹੈ। ਇਹਨਾਂ ਨੇ ਮੈਨੂੰ ਕਿਹਾ ਕਿ ਕਰ, ਇਹਨਾਂ ਦੀ ਸਪੋਰਟ ਰਹੀ ਆ ਬਹੁਤ ਤੇ ਅੱਜ ਆਏ ਆ, ਅੱਗੇ ਵੀ ਵਧੀਆ ਕਰਾਂਗੇ। ਭਾਈ ਜਿਵੇਂ ਜਿਵੇਂ ਹੀ ਜਾਈਦਾ ਆਪਣੀ ਸਟੇਟ ਤੋਂ ਬਾਹਰ, ਇੱਕ ਵਧੀਆ ਮਾਹੌਲ ਮਿਲਦਾ, ਕਿਉਂਕਿ ਉੱਥੇ ਗਰਾਊਂਡਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ, ਇੱਕ ਵਧੀਆ ਫੀਲਿੰਗ ਆਉਂਦੀ ਆ। ਕੰਪੀਟੀਸ਼ਨ ਖੇਡਣ ਜਾਈਦਾ ਵਾ, ਬਹੁਤ ਵਧੀਆ ਲੱਗਦਾ ਭਾਈ। ਉੱਥੇ ਨਾਲ ਬੰਦੇ ਆਉਂਦੇ ਨੇ, ਥੋੜ੍ਹਾ ਲੱਗਦਾ ਪਤਾ ਸਾਨੂੰ ਕਿ ਬਾਹਰ ਦੁਨੀਆ ਕਿੱਥੇ ਵੱਸਦੀ ਆ। ਭਾਈ ਜਿੱਦਾਂ ਇਹਦਾ ਮੈਂਟਲੀ ਤੌਰ ਦੀ ਗੱਲ ਆ ਨਾ, ਜਿੱਦਾਂ ਆਪਾਂ ਲੈ ਕੇ ਚੱਲਦੇ ਹਾਂ, ਜੇ ਆਪਾਂ ਪ੍ਰੈਸ਼ਰ ਪਾ ਲਾਂਗੇ ਕਿਸੇ ਚੀਜ਼ ਦਾ ਫਿਰ ਤਾਂ ਆਪਾਂ ਨਹੀਂ ਕਰ ਸਕਦੇ। ਆਪਾਂ ਸਾਨੂੰ ਚਾਹੀਦਾ ਕਿ ਆਪਾਂ ਫ੍ਰੀ ਮਾਈਂਡ ਹੋ ਕੇ ਚੱਲੀਏ ਕਿ ਕਿਸੇ ਚੀਜ਼ ਦਾ ਪ੍ਰੈਸ਼ਰ ਨਾ ਹੋਏ ਕਿ ਜੇ ਇਹ ਨਹੀਂ ਹੋਇਆ, ਰਿਜ਼ਲਟ ਦੀ ਟੈਨਸ਼ਨ ਨਾ ਲਈਏ ਆਪਾਂ। ਸਾਡਾ ਕੰਮ ਆ ਮਿਹਨਤ ਕਰਨਾ, ਕਰਮ ਕਰਨਾ। ਰਿਜ਼ਲਟ ਦਾ ਆਪਾਂ ਰੱਬ ਦੇਖੂਗਾ ਨਾ, ਕਿ ਮਹਾਰਾਜ ਦੇਖਣਗੇ ਰਿਜ਼ਲਟ ਕਿਵੇਂ ਰਹੇਗਾ। ਸਾਡਾ ਕੰਮ ਆ ਮਿਹਨਤ ਕਰਨੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਿੰਡ ਸਲੀਮਪੁਰ ਅਫਗਾਨਾ ਦਾ ਰਹਿਣ ਵਾਲਾ, ਕਲਾਨੌਰ ਰੋਡ ਤੇ, ਜ਼ਿਲ੍ਹਾ ਗੁਰਦਾਸਪੁਰ। ਮੇਰਾ ਨਾਮ ਗੁਰਮੀਤ ਸਿੰਘ ਹੈ। ਮੈਂ ਇੰਡੀਅਨ ਏਅਰ ਫੋਰਸ 'ਚ ਜੌਬ ਕਰਦਾ ਤੇ ਮੈਨੂੰ ਤਕਰੀਬਨ ਪੰਦਰਾਂ ਤੋਂ ਸੋਲਾਂ ਸਾਲ ਹੋ ਗਏ ਆ ਐਜ਼ ਏ ਸਪੋਰਟਸਮੈਨ ਗਰਾਊਂਡਾਂ 'ਚ ਪ੍ਰੈਕਟਿਸ ਕਰਦੇ ਨੂੰ, ਤੇ ਲਗਭਗ ਦਸ ਸਾਲ ਤੋਂ ਮੈਂ ਨਾਲ ਹੀ ਐਜ਼ ਏ ਕੋਚ ਵੀ ਨਾਲ ਪ੍ਰੈਕਟਿਸ ਕਰਾ ਰਿਹਾ ਸ਼ੁਰੂ ਤੋਂ। ਇਹ ਪਰਮਵੀਰ ਸਿੰਘ ਮੇਰੇ ਕੋਲ ਗਰਾਊਂਡ ਵਿੱਚ ਆਉਂਦੇ ਹੁੰਦੇ ਸੀ। ਇਹ ਜਿੱਦਾਂ ਬੱਚੇ ਛੋਟੇ ਆਉਂਦੇ ਨਾ ਗਰਾਊਂਡ 'ਚ ਆਪਣਾ ਭੱਜਣ ਦੌੜਨ ਖੇਡਣ, ਮੈਨੂੰ ਦੇਖ ਕੇ ਇਹ 'ਚ ਮੈਨੂੰ ਆਪਣਾ ਬਚਪਨਾ ਦਿਖਿਆ ਕਿ ਇਹ ਮੁੰਡਾ ਸਪੋਰਟਸਮੈਨ ਬਣਨ ਦਾ ਲਾਇਕ ਹੈ, ਇਹਦੇ ਮਨ 'ਚ ਚਾਅ ਹੈਗਾ।
ਫਿਰ ਉਸ ਹਿਸਾਬ ਦੇ ਨਾਲ ਜਿਵੇਂ ਮੈਨੂੰ ਸਹੀ ਲੱਗਾ, ਫਿਰ ਮੈਂ ਇਸ ਬੰਦੇ ਨੂੰ ਆਪਣੇ ਨਾਲ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਾਉਣੀ ਸ਼ੁਰੂ ਕੀਤੀ। ਕਾਫੀ ਟੈਲੈਂਟ ਸੀ ਮੁੰਡੇ ਵਿੱਚ, ਬਹੁਤ ਵਧੀਆ ਸੀ ਸ਼ੁਰੂ ਤੋਂ ਹੀ, ਸਟਾਰਟਿੰਗ ਤੋਂ, ਫਸਟ ਡੇ ਤੋਂ ਹੀ। ਕੈਚਿੰਗ ਪਾਵਰ ਵਧੀਆ ਸੀ ਤੇ ਬਹੁਤ ਸੋਹਣਾ ਕਰਦਾ ਗਿਆ। ਅੱਗੇ ਵੀ ਇਦਾਂ ਹੀ ਆਪਾਂ ਕਰਦੇ ਰਹਾਂਗੇ, ਅੱਗੇ ਵਧੀਆ ਸੋਹਣਾ ਕਰਾਂਗੇ ਇਸ ਤੋਂ ਵੀ। ਇਹ ਸਾਡੀ ਗੇਮ ਟੈਕਨੀਕਲ ਗੇਮ ਆ, ਆਪਾਂ ਜਿੰਨਾ ਅੱਗੇ ਜਾ ਰਹੇ ਹਾਂ ਉਨਾ ਆਪਾਂ ਨੂੰ ਟੈਕਨੀਕ ਜ਼ਿਆਦਾ ਸਟਰੋਂਗ ਹੋਣੀ ਚਾਹੀਦੀ ਹੈ। ਅਸੀਂ ਸਾਰਾ ਹੀ ਫੋਕਸ ਆਪਣਾ ਟੈਕਨੀਕ ਤੇ ਕਰ ਰਹੇ ਹਾਂ। ਆਉਣ ਵਾਲੇ ਸਮੇਂ ਵਾਸਤੇ ਵੀ ਸਾਡੀ ਇਹੀ ਸਟ੍ਰੈਟਜੀ ਨੇ ਕਿ ਆਪਾਂ ਅੱਗੇ ਟੈਕਨੀਕ ਨੂੰ ਵਧ- ਵਧੀਆ ਸੁਧਾਰੀਏ, ਹੋਰ ਮਿਹਨਤ ਕਰੀਏ, ਰੈਗੂਲਰ ਗਰਾਊਂਡ ਦੇ ਵਿੱਚ ਜ਼ਿਆਦਾ ਮਿਹਨਤ ਕਰਕੇ ਅੱਗੇ ਆਉਣ ਵਾਲੇ ਹੋਰ ਕੰਪੀਟੀਸ਼ਨਾਂ ਨੂੰ ਵੀ ਜਿੱਤੀਏ। ਨਹੀਂ, ਬਹੁਤ ਵਧੀਆ ਜੀ, ਕੋਆਪਰੇਸ਼ਨ ਬਹੁਤ ਵਧੀਆ ਸੀ। ਬੱਚਾ ਆਪਣੇ ਨਾਲ ਪੂਰਾ ਜਿਵੇਂ ਆਪਾਂ ਦੱਸਿਆ ਉਵੇਂ ਉਹਨੇ ਕੀਤਾ ਅੱਗੇ। ਬਾਕੀ ਮਿਹਨਤ ਬਹੁਤ ਸੋਹਣੀ ਕਰਦਾ ਆ, ਕਾਫੀ ਮਿਹਨਤੀ ਆ, ਟੈਲੈਂਟਡ ਆ। ਮਾਂ ਪਿਓ ਦਾ ਕਾਫੀ ਸਪੋਰਟ ਆ ਉਹਨੂੰ, ਪਿੱਛੋਂ ਗਰਾਊਂਡ 'ਚ ਆਉਂਦਾ, ਮਿਹਨਤ ਕਰਕੇ ਜਾਂਦਾ ਆ। ਪਿੱਛੋਂ ਜੇ ਬੱਚੇ ਨੂੰ ਪ੍ਰੋਪਰ ਗਾਈਡੈਂਸ ਆਪਾਂ ਦੇ ਸਕਦੇ ਹਾਂ, ਪਰ ਬੱਚੇ ਨੂੰ ਡਾਈਟ, ਘਰ ਦਾ ਜਿਹੜਾ ਮਾਹੌਲ ਆ, ਉਹ ਘਰੋਂ ਹੀ ਮਿਲਦਾ ਆ, ਉਹ ਆਪਾਂ ਗਰਾਊਂਡ 'ਚ ਨਹੀਂ ਦੇ ਸਕਦੇ। ਉਹ ਘਰ ਦਾ ਮਾਹੌਲ ਬਹੁਤ ਮੈਟਰ ਕਰਦਾ ਹੈ ਇੱਕ ਵਧੀਆ ਪਲੇਅਰ ਬਣਨ ਵਾਸਤੇ। ਦੇਖੋ ਜੀ, ਮਾਂ ਪਿਓ ਦੀ ਸਭ ਤੋਂ ਵੱਡੀ ਆ ਜਿਹੜੀਆਂ ਪ੍ਰੋਬਲਮ ਪਤਾ ਕੀ ਆ, ਉਹ ਬੱਚੇ ਤੋਂ ਐਕਸਪੈਕਟੇਸ਼ਨ ਬਹੁਤ ਵੱਡੀਆਂ ਰੱਖਦੇ ਨੇ ਬਚਪਨ ਦੇ ਵਿੱਚ ਹੀ। ਸਭ ਤੋਂ ਪਹਿਲਾਂ ਬੱਚੇ ਨੂੰ ਰਿਲੈਕਸ ਹੋਣ ਦਿੱਤਾ ਜਾਏ, ਉਹਨੂੰ ਗਰਾਊਂਡ ਜਾਣ ਦਿੱਤਾ ਜਾਏ, ਖੇਡੇ ਬੱਚਾ। ਤੁਸੀਂ ਦੇਖਿਆ ਹੋਊਗਾ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਚੱਲ ਰਿਹਾ, ਬੱਚੇ ਫੋਨਾਂ ਤੋਂ ਬਾਹਰ ਹੀ ਨਹੀਂ ਆ ਰਹੇ, ਕਿਸੇ ਨੂੰ ਗਰਾਊਂਡ ਦਾ ਇਨਫਲੂਐਂਸ ਨਹੀਂ ਹੈਗਾ, ਕੋਈ ਵੀ ਬੱਚਾ ਗਰਾਊਂਡ ਜਾ ਕੇ ਖੁਸ਼ ਨਹੀਂ ਹੈ। ਪਹਿਲਾਂ ਬੱਚੇ ਗਰਾਊਂਡਾਂ 'ਚ ਖੇਡਦੇ ਸੀ। ਜਿਹੜਾ ਗਰਾਊਂਡ ਦਾ ਮਾਹੌਲ ਹੈ ਨਾ, ਉਹ ਸਾਨੂੰ ਸਾਡੀ ਬੋਡੀ ਨੂੰ ਇੱਕ ਇਹੋ ਜਿਹੇ ਹਾਰਮੋਨਸ ਰਿਲੀਜ਼ ਕਰਾਉਂਦਾ ਜਿਹਦੇ ਨਾਲ ਆਪਾਂ ਖੁਸ਼ ਹੁੰਦੇ ਹਾਂ। ਜਿਹੜਾ ਫੋਨ ਦਾ ਮਾਹੌਲ ਹੈ, ਸਾਡੇ ਹਾਰਮੋਨਸ ਨੂੰ ਖਰਾਬ ਕਰਦਾ ਹੈ। ਮਾਂ ਪਿਓ ਦਾ ਸਭ ਤੋਂ ਵੱਡਾ ਸਟੈਪ ਇਹੀ ਹੋਏ ਕਿ ਬੱਚੇ ਨੂੰ ਘਰੋਂ ਕੱਢੋ, ਉਹਨੂੰ ਗਰਾਊਂਡ ਦੇ ਵਿੱਚ ਭੇਜੋ ਜਾਂ ਆਪ ਜਾਓ, ਛੋਟੇ ਬੱਚੇ ਨੂੰ ਲੈ ਕੇ ਜਾਓ। ਥੋੜਾ ਗਰਾਊਂਡ ਦੇ ਵਿੱਚ ਜਿੰਨਾ ਉਹ ਘੁੰਮੇ ਫਿਰੇਗਾ, ਓਨਾ ਹੀ ਉਹਦਾ ਮਨ ਜਿਹੜਾ ਸਪੋਰਟਸ ਵੱਲ ਜਾਏਗਾ। ਸਪੋਰਟਸ ਇਹੋ ਜਿਹੀ ਚੀਜ਼ ਹੈ ਜਿਹੜੀ ਇਹ ਸਾਰੇ ਨਸ਼ਿਆਂ ਤੋਂ ਉੱਪਰ ਆ ਜੀ। ਜਿਹੜਾ ਨਸ਼ਾ ਸਪੋਰਟਸ ਦਾ ਜਿਹਨੂੰ ਲੱਗਦਾ ਆ, ਉਹ ਬੰਦਾ ਸਪੋਰਟਸ ਵਿੱਚ ਬਹੁਤ ਜ਼ਿਆਦਾ ਖੁਸ਼ ਹੋ ਕੇ ਆਪਣੇ ਆਪ ਨੂੰ ਗਾਂਹ ਤੱਕ ਲੈ ਕੇ ਜਾਂਦਾ, ਫਿਰ ਉਹ ਨਸ਼ਿਆਂ ਵੱਲ ਨਹੀਂ ਦੇਖਦਾ।
ਹਾਂਜੀ, ਸਾਰਿਆਂ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੇਟਾ ਜਿੱਤ ਕੇ ਆਇਆ, ਬਹੁਤ ਖੁਸ਼ੀ ਵਾਲੀ ਗੱਲ ਆ। ਪਾਪਾ ਵੀ ਫਿਲਹਾਲ ਤੇ ਰਹਿੰਦੇ ਦੂਰ ਨੇ, ਪਰ ਨਾਲ ਹੀ ਰਹਿੰਦੇ ਨੇ। ਇਹਨਾਂ ਦੇ ਮਿਹਨਤ ਬਹੁਤ, ਉਹਨਾਂ ਦਾ ਯੋਗਦਾਨ ਬੜਾ ਵੱਡਾ। ਬਾਕੀ ਮੇਰੇ ਭੈਣ ਭਰਾਵਾਂ ਨੇ, ਮੇਰੇ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰੇ ਨਾਲੋਂ ਖੁਸ਼ੀ ਉਹਨਾਂ ਨੂੰ ਜ਼ਿਆਦਾ ਵੱਧ ਹੋਈ ਆ, ਪਰ ਮੇਰਾ ਤੇ ਇਦਾਂ ਮੇਰਾ ਜਿਸ ਤਰ੍ਹਾਂ ਦਾ ਬੱਚਾ ਇਹ ਆ, ਮੈਂ ਕਹਿੰਦੀ ਆ ਸਾਰੀਆਂ ਮਾਵਾਂ ਨੂੰ ਮਹਾਰਾਜ ਇਦਾਂ ਦੇ ਬੱਚੇ ਦੇਣ। ਮੇਰਾ ਪੁ- ਬੱਚਾ ਆਗਿਆਕਾਰ ਆ, ਕਹਿਣਾ ਮੰਨਦਾ ਮੇਰਾ, ਬਾਕੀ ਸਭ ਠੀਕ ਹੈ। ਸਵੇਰੇ ਵੀ ਜਾਂਦੇ ਸੀ, ਸ਼ਾਮ ਨੂੰ ਵੀ ਜਾਂਦੇ ਸੀ। ਜੋ ਕੁਝ ਵੀ ਇਹਨਾਂ ਨੂੰ ਜਿਹੜੀ ਇਹਨਾਂ ਦਾ ਸਿੱਖਿਆ ਮਿਲੀ ਇਹਨਾਂ ਦੇ ਉਸਤਾਦ ਕੋਲੋਂ, ਉਹ ਬਹੁਤ ਹੀ ਵਧੀਆ ਨਾਈਸ ਪਰਸਨ ਨੇ, ਉਹਨਾਂ ਨੇ ਬਹੁਤ ਵਧੀਆ ਇਹਨਾਂ ਨੂੰ ਸਟੈਂਡ ਕੀਤਾ। ਸਾਡੀ ਤੇ ਇਹਨੂੰ ਫੁੱਲ ਸਪੋਰਟ ਆ, ਅਸੀਂ ਤੇ ਕਹਿੰਦੇ ਹਾਂ ਜੋ ਤੇਰਾ ਮਨ ਕਰਦਾ ਉਹ ਕਰ। ਕਦੀ ਨੀ ਇਹਨੂੰ ਕਿਸੇ ਵੀ ਗੱਲ ਤੋਂ ਨਹੀਂ ਰੋਕਿਆ ਕਦੀ ਵੀ। ਆਪਣੀ ਪਹੁੰਚ ਤੋਂ ਅਸੀਂ ਜ਼ਿਆਦਾ ਇਹਦੇ ਤੇ ਜ਼ੋਰ ਲਾਉਣ ਡਏ ਆ ਵੀ ਬੱਚਾ ਕਾਮਯਾਬ ਹੋ ਜੇ। ਇਹਦੇ ਵੱਲ ਵੇਖ ਕੇ ਦੂਸਰੇ ਬੱਚਿਆਂ ਨੂੰ ਵੀ ਸਗੋਂ ਸੇਧ ਮਿਲੀ। ਸਾਡੇ ਪਿੰਡ ਵਾਸੀ ਬੜੇ ਖੁਸ਼ ਨੇ ਕੱਲ੍ਹ ਦੇ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕੌਣ ਆ ਰਿਹਾ, ਕੌਣ ਜਾ ਰਿਹਾ। ਕੋਈ ਮਠਿਆਈਆਂ ਲਿਆ ਰਿਹਾ, ਕੋਈ ਕੁਛ ਲਿਆ ਰਿਹਾ। ਮੈਨੂੰ ਮੈਂ ਧੰਨਵਾਦ ਸਾਰਿਆਂ ਦਾ ਬਹੁਤ ਜ਼ਿਆਦਾ ਕਰਦੀ ਹਾਂ, ਮੇਰੇ ਇੰਨੇ ਜੋਗੀ ਨਹੀਂ ਹੈਗੀ। ਕੋਟ ਕੋਟ ਸ਼ੁਕਰਾਨਾ ਮਹਾਰਾਜ ਦਾ, ਸੱਤ ਵਾਰੀ ਲੱਖ ਵਾਰੀ ਧੰਨਵਾਦ ਕਰਦੀ ਹਾਂ, ਮੈਂ ਇੰਨੇ ਜੋਗੀ ਨਹੀਂ। ਮੇਰੇ ਬੱਚੇ ਨੇ ਮਿਹਨਤ ਕੀਤੀ, ਉਹਦੀ ਮਿਹਨਤ ਦਾ ਮੁੱਲ ਅੱਜ ਸਭ।